ਮਹਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਬਦ ਰੰਗਾਏ ਹੁਕਮ ਸਬਾਏ, ਸੱਚੀ ਦਰਗਾਹ ਮਹਿਲ ਬੁਲਾਏ। ਸੱਚੇ ਦੀਨ ਦਿਆਲ ਮੇਰੇ ਸਾਹਿਬਾ, ਸੱਚੇ ਮਨ ਪਤਿਆਵੜਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅਸ਼ਟਪਦੀਆਂ ਦੇ ਵਿੱਚ ਇਹ ਪਾਵਨ ਸ਼ਬਦ ਦੀ ਜਿਹੜੀ ਦਾਤ ਸਾਨੂੰ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਪਹਿਲੇ ਘਰ ਦੇ ਵਿੱਚ ਗਾਉਣ ਦੀ ਹਦਾਇਤ ਹੈ। ਅਸ਼ਟਪਦੀਆਂ ਤੋਂ ਭਾਵ ਸਾਧ ਸੰਗਤ ਜੀ ਪਾਵਨ ਸ਼ਬਦ ਜਿਹੜਾ ਇਹ ਅੱਠ ਬੰਦਾਂ ਵਾਲਾ ਸ਼ਬਦ ਹੈ। ਇੱਕ ਓੰਕਾਰ, ਉਹ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ। ਤੇ ਜਿਹੜਾ ਅਦੁੱਤੀ ਪਰਮਾਤਮਾ ਇੱਕ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਹ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ, ਗੁਰ ਪ੍ਰਸਾਦ। ਸ਼ਬਦ ਦੀ ਆਰੰਭਤਾ ਦੇ ਵਿੱਚ ਸਤਿਗੁਰੂ ਜੀ ਸਾਨੂੰ ਪਾਵਨ ਵਚਨ ਦੀ ਦਾਤ ਬਖਸ਼ਿਸ਼ ਕਰਦੇ ਨੇ, ਸ਼ਬਦ ਰੰਗਾਏ ਹੁਕਮ ਸਬਾਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਹੜੇ ਭਾਈ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦੇ ਨੇ, ਕਿਉਂਕਿ ਜਪਜੀ ਸਾਹਿਬ ਜੀ ਦੀ ਜਦੋਂ ਅਸੀਂ ਸਾਧ ਸੰਗਤ ਜੀ ਬਾਣੀ ਪੜ੍ਹਦੇ ਹਾਂ, ਪਹਿਲਾ ਬਚਨ ਹੀ ਸਤਿਗੁਰੂ ਜੀ ਨੇ ਹੁਕਮ ਦਾ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਹੁਕਮ ਦੇ ਵਿੱਚ ਚੱਲਦਾ ਹੈ ਭਾਈ ਉਹ ਪਰਮਾਤਮਾ ਦੇ ਸ਼ਬਦ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਜਿੰਨਾ ਚਿਰ ਅਸੀਂ ਉਸ ਦਾਤੇ ਦੇ ਹੁਕਮ ਨੂੰ ਸਮਝਦੇ ਨਹੀਂ ਨਾ, ਸਤਿਗੁਰੂ ਜੀ ਕਹਿੰਦੇ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਪਹਿਲਾਂ ਹੁਕਮ ਦੇ ਵਿੱਚ ਚੱਲਣਾ ਹੈ। ਸਤਿਗੁਰੂ ਜੀ ਕਹਿੰਦੇ ਜਿਹਨਾਂ ਨੂੰ ਹੁਕਮ ਦੇ ਵਿੱਚ ਚੱਲਣਾ ਆ ਗਿਆ ਨਾ, ਉਹ ਫਿਰ ਪਰਮਾਤਮਾ ਦਾ ਨਾਮ ਸੁਣ ਸਕਦੇ ਨੇ, ਉਹ ਫਿਰ ਪਰਮਾਤਮਾ ਦੇ ਨਾਮ ਨੂੰ ਮੰਨ ਸਕਦੇ ਨੇ, ਤੇ ਜਿਨ੍ਹਾਂ ਨੇ ਮੰਨ ਲਿਆ ਸਤਿਗੁਰੂ ਜੀ ਕਹਿੰਦੇ ਉਹ ਪ੍ਰਵਾਨ ਹੋ ਜਾਂਦੇ। ਇਸ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਭਾਈ ਪਰਮਾਤਮਾ ਦੇ ਨਾਮ ਨੂੰ, ਪਰਮਾਤਮਾ ਦਾ ਨਾਮ ਕੀ ਹੈ? ਗੁਰੂ ਕਾ ਸ਼ਬਦ, ਜਿਹੜੇ ਸ਼ਬਦ ਦੇ ਵਿੱਚ ਰੰਗੇ ਗਏ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹੁਕਮ ਸਬਾਏ, ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦੇ ਨੇ, ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਗੁਰੂ ਕੀ ਬਾਣੀ ਨੂੰ ਪੜ੍ਹਦੇ ਨੇ, ਗੁਰੂ ਕੇ ਸ਼ਬਦ ਨੂੰ ਧਿਆਉਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਹੁਕਮ ਵਿੱਚ ਚੱਲੇ ਉਹਨਾਂ ਨੂੰ ਮਿਲਿਆ ਕੀ? ਸੱਚੀ ਦਰਗਾਹ ਮਹਿਲ ਬੁਲਾਏ। ਪਰਮਾਤਮਾ ਨੇ ਉਹਨਾਂ ਨੂੰ ਸੱਚੀ ਦਰਗਾਹ ਦੇ ਵਿੱਚ ਬੁਲਾ ਲਿਆ। ਉਹ ਪਰਮਾਤਮਾ ਦਾ ਘਰ ਹੈ ਜਿੱਥੇ ਸੱਚਾ, ਜਿਹਨੂੰ ਸੱਚਖੰਡ ਕਹਿੰਦੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਇਹ ਪਰਮਾਤਮਾ ਨੇ ਜਿਹੜੇ ਉਹਦੇ ਹੁਕਮ ਵਿੱਚ ਚੱਲੇ ਉਹਨਾਂ ਨੂੰ ਆਪਣੀ ਦਰਗਾਹ ਦੇ ਵਿੱਚ ਮਹਿਲ ਕਹਿੰਦੇ ਘਰ ਨੂੰ ਆਪਣੇ ਘਰ ਦੇ ਵਿੱਚ ਬੁਲਾ ਲਿਆ।
ਹੁਣ ਜਿਹੜੇ ਘਰ ਦੇ ਵਿੱਚੋਂ ਅਸੀਂ ਚੱਲ ਕੇ ਆਏ ਆ ਨਾ, ਸਾਧ ਸੰਗਤ ਜੀ, ਜਾਣਾ ਉੱਥੇ ਹੀ ਹੈ। ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਜਿਸ ਕੇ ਸੰਗ ਤੇ ਵਿਛੜਾ ਤਿਸ ਹੀ ਕੈ ਸੰਗ ਲਾਗ। ਜਿੱਥੋਂ ਵਿਛੜੇ ਆ ਸਾਧ ਸੰਗਤ ਜੀ, ਪਹੁੰਚਣਾ ਉੱਥੇ ਹੀ ਆ। ਪਰ ਸਤਿਗੁਰੂ ਜੀ ਕਹਿੰਦੇ ਪਹੁੰਚੇਗਾ ਉਹ ਜਿਹੜਾ ਹੁਕਮ ਦੇ ਵਿੱਚ ਚੱਲੇਗਾ, ਜਿਹੜਾ ਗੁਰੂ ਕੇ ਸ਼ਬਦ ਵਿੱਚ ਰੰਗਿਆ ਜਾਵੇਗਾ ਪਹੁੰਚੇਗਾ ਉਹ। ਨਹੀਂ ਤੇ ਸਾਧ ਸੰਗਤ ਜੀ ਵਾਟ ਜਿਹੜੀ ਹੈ ਉਹ ਬੜੀ ਲੰਬੇਰੀ ਹੈ। ਚੁਰਾਸੀ ਲੱਖ ਦਾ ਗੇੜ ਜਿਹੜਾ ਉਹ ਅੱਗੇ ਖੜਾ ਹੋਇਆ ਜਿਹੜੇ ਹੁਕਮ ਨਹੀਂ ਮੰਨਦੇ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਹੁਕਮ ਦੇ ਵਿੱਚ ਚੱਲੇ ਉਹ ਪਰਮਾਤਮਾ ਦੇ ਮਹਿਲ ਦੇ ਵਿੱਚ ਪ੍ਰਵਾਨ ਹੋ ਗਏ, ਉਹਨਾਂ ਨੂੰ ਪਰਮਾਤਮਾ ਨੇ ਦਰਗਾਹ ਦੇ ਵਿੱਚ ਥਾਂ ਦੇ ਦਿੱਤੀ। ਹੁਣ ਸਾਧ ਸੰਗਤ ਜੀ ਇੱਕ ਗੱਲ ਚੇਤੇ ਰੱਖਣਾ, ਜਦੋਂ ਆਪਾਂ ਕੋਈ ਮ੍ਰਿਤਕ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਨਾ, ਤੇ ਉਸ ਮ੍ਰਿਤਕ ਪ੍ਰਾਣੀ ਦੇ ਨਿਮਿਤ ਅੰਤਮ ਅਰਦਾਸ ਹੁੰਦੀ ਹੈ। ਤੇ ਅੰਤਮ ਅਰਦਾਸ ਦੇ ਵਿੱਚ ਉੱਥੇ ਬਚਨ ਵੀ ਕੀਤੇ ਜਾਂਦੇ ਨੇ, ਅਰਦਾਸ ਕਰਦੇ ਆ ਕਿ ਸਤਿਗੁਰੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ। ਤੇ ਸਤਿਗੁਰੂ ਜੀ ਕਹਿੰਦੇ ਨਿਵਾਸ ਇੱਦਾਂ ਨਹੀਂ ਮਿਲਣਾ ਹੈ। ਨਿਵਾਸ ਕਿੱਦਾਂ ਮਿਲਣਾ? ਸਤਿਗੁਰੂ ਜੀ ਕਹਿੰਦੇ ਜਿਹੜੇ ਹੁਕਮ ਦੇ ਵਿੱਚ ਚੱਲੇ ਭਾਈ ਉਹਨਾਂ ਨੂੰ ਦਰਗਾਹ ਦੇ ਵਿੱਚ ਥਾਂ ਮਿਲ ਜਾਣੀ ਹੈ। ਕੱਲਾ ਕਹਿਣ ਸੁਣਨ ਦੇ ਨਾਲ ਨਹੀਂ, ਫੋਟੋਆਂ ਦੇ ਉੱਤੇ ਲਿਖਾ ਲਿਆ ਸਵਰਗਵਾਸੀ, ਸਵਰਗਵਾਸੀ ਲਿਖਾਉਣ ਦੇ ਨਾਲ ਸਵਰਗ ਦੀ ਪ੍ਰਾਪਤੀ ਨਹੀਂ ਹੋ ਜਾਣੀ। ਸਤਿਗੁਰੂ ਜੀ ਕਹਿੰਦੇ ਇਹ ਕਹਿਣ ਮਾਤਰ ਨਹੀਂ ਹੈ ਕਿ ਜੇ ਅਰਦਾਸ ਕਹਿ ਦਿੱਤੀ, ਅਰਦਾਸ ਤੇ ਕਰ ਦਿੱਤਾ ਕਿ ਇਹਨੂੰ ਜਾ ਕੇ ਚਰਨਾਂ 'ਚ ਥਾਂ ਮਿਲੀ ਤੇ ਚਰਨਾਂ 'ਚ ਥਾਂ ਮਿਲ ਜਾਵੇਗੀ। ਸਤਿਗੁਰੂ ਜੀ ਕਹਿੰਦੇ ਨਹੀਂ, ਉਹਦੇ ਵਾਸਤੇ ਤੈਨੂੰ ਗੁਰੂ ਦੇ ਹੁਕਮ ਨੂੰ ਕਮਾਉਣਾ ਪਵੇਗਾ। ਕਿਉਂਕਿ ਪਹਿਲਾ ਬਚਨ ਹੀ ਸਤਿਗੁਰੂ ਜੀ ਨੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਮਤਾ ਦੇ ਵਿੱਚ ਸਾਨੂੰ ਜਪ ਬਾਣੀ ਦੇ ਕੇ ਇਹ ਨਵਾਜਿਆ। ਸਤਿਗੁਰੂ ਜੀ ਕਹਿੰਦੇ ਜਪਣਾ ਕਰ। ਜਪਣਾ ਕਿਹਨੂੰ ਹੈ? ਸਤਿਗੁਰੂ ਜੀ ਕਹਿੰਦੇ ਇੱਕ ਓੰਕਾਰ ਜਿਹੜਾ ਇੱਕ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮੂਲ ਮੰਤਰ ਨੂੰ ਸਮਝ, ਉਹ ਪਰਮਾਤਮਾ ਦੀ ਹਸਤੀ ਨੂੰ ਸਮਝ ਕੇ ਉਹ ਇੱਕ ਨੂੰ ਜਪਣਾ ਕਰ। ਤੇ ਜਿਨ੍ਹਾਂ ਨੇ ਜਪਿਆ ਸਤਿਗੁਰੂ ਜੀ ਕਹਿੰਦੇ ਉਹ ਸੱਚੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਗਏ। ਸੱਚੀ ਦਰਗਾਹ ਮਹਿਰ ਬੁਲਾਏ, ਪਰਮਾਤਮਾ ਨੇ ਉਹਨਾਂ ਨੂੰ ਆਪਣੇ ਮਹਿਲ ਘਰ ਦੇ ਵਿੱਚ ਬੁਲਾ ਲਿਆ। ਸੱਚੇ ਦੀਨ ਦਿਆਲ ਮੇਰੇ ਸਾਹਿਬਾ, ਸੱਚੇ ਮਨ ਪਤਿਆਵਣਿਆ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਜਿਹੜਾ ਪਰਮਾਤਮਾ ਦੀਨਾਂ ਤੇ ਦਇਆ ਕਰਨ ਵਾਲਾ ਹੈ ਨਾ, ਸੱਚੇ ਦੀਨ ਦਿਆਲ ਮੇਰੇ ਸਾਹਿਬਾ, ਇਹ ਮੇਰੇ ਮਾਲਕ ਜਿਹੜਾ ਸੱਚਾ ਪਰਮਾਤਮਾ ਸਾਰਿਆਂ ਦੇ ਉੱਤੇ ਦਇਆ ਕਰਨ ਵਾਲਾ ਹੈ। ਤੇ ਜਦੋਂ ਉਹਦੇ ਨਾਲ ਜੁੜੇ ਸਤਿਗੁਰੂ ਜੀ ਕਹਿੰਦੇ ਸੱਚੇ ਮਨ ਪਤਿਆਵਣੇ, ਫਿਰ ਮਨ ਜਿਹੜਾ ਉਹ ਪਤੀਜ ਗਿਆ, ਮਨ ਜਿਹੜਾ ਹੈ ਉਹ ਮੰਨ ਗਿਆ। ਜਿਹੜਾ ਮਨ ਕਿਸੇ ਚੀਜ਼ ਦੇ ਨਾਲ ਨਹੀਂ ਸੀ ਮੰਨਦਾ, ਜਦੋਂ ਸੱਚੇ ਦੀ ਹਜ਼ੂਰੀ ਵਿੱਚ ਆਇਆ ਉਹ ਮਨ ਜਿਹੜਾ ਉਹਨੇ ਪਰਮਾਤਮਾ ਦੇ ਸ਼ਬਦ ਦੀ ਅਧੀਨਗੀ ਨੂੰ ਮੰਨ ਲਿਆ। ਸਤਿਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਏ, ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਲ ਮਿਲ ਗਏ।
ਹਉ ਬਾਰੀ ਜੀਉ ਬਾਰੀ ਸ਼ਬਦ ਸੁਹਾਵਣਿਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹਉ ਬਾਰੀ ਜੀਉ, ਮੈਂ ਉਹਨਾਂ ਤੋਂ ਕੁਰਬਾਨ ਜਾਣਾ ਆ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇਖੋ ਕੁਰਬਾਨ ਕਿਹਨਾਂ ਤੋਂ ਜਾ ਰਹੇ ਨੇ? ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨਿਆ, ਜਿਹੜੇ ਗੁਰੂ ਦੇ ਸ਼ਬਦ ਵਿੱਚ ਰੰਗੇ ਗਏ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹਉ ਬਾਰੀ ਹਉ ਬਾਰੀ ਸ਼ਬਦ ਸੁਹਾਵਣਿਆ, ਜਿਹੜੇ ਸ਼ਬਦ ਦੇ ਨਾਲ ਮਿਲ ਗਏ, ਜਿਨ੍ਹਾਂ ਨੇ ਸੋਹਣੇ ਸ਼ਬਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ। ਸਤਿਗੁਰੂ ਜੀ ਕਹਿੰਦੇ ਅਸੀਂ ਉਹਨਾਂ ਤੋਂ ਵਾਰਨੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰਮਤੀ ਮਨ ਵਸਾਵਣਿਆ। ਹੁਣ ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਨਾਮ ਜਿਹੜਾ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਹੈ। ਸਤਿਗੁਰੂ ਜੀ ਕਹਿੰਦੇ ਇਹ ਪਰਮਾਤਮਾ ਦਾ ਨਾਮ ਹੈ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਭਾਈ ਪਰਮਾਤਮਾ ਦਾ ਨਾਮ ਸਦਾ ਹੀ ਸੁਖ ਦੇਣ ਵਾਲਾ ਹੈ। ਤੇ ਸਤਿਗੁਰੂ ਜੀ ਕਹਿੰਦੇ ਗੁਰਮਤੀ ਮਨ ਵਸਾਵਣਿਆ, ਜਿਹੜੇ ਗੁਰੂ ਦੀ ਮੱਤ ਵਿੱਚ ਜਿਨ੍ਹਾਂ ਨੇ ਆਪਣਾ ਜੀਵਨ ਬਤੀਤ ਕੀਤਾ ਨਾ, ਜਿਹੜੇ ਗੁਰੂ ਕੀ ਮੱਤ ਤੇ ਚੱਲੇ, ਗੁਰ ਕੀ ਮੱਤ ਤੋਂ ਲੈ ਇਆਨੇ, ਇਆਣਾ ਕਹਿੰਦੇ ਬੇਸਮਝ ਨੂੰ। ਸਤਿਗੁਰੂ ਜੀ ਕਹਿੰਦੇ ਇਹ ਬੇਸਮਝ ਮਨੁੱਖ ਪਰਮਾਤਮਾ ਦੀ ਮੱਤ ਨੂੰ ਗ੍ਰਹਿਣ ਕਰਨਾ ਕਰ। ਇਆਣਾ ਬੱਚੇ ਨੂੰ ਵੀ ਕਹਿੰਦੇ ਨੇ। ਸਤਿਗੁਰੂ ਜੀ ਕਹਿੰਦੇ ਨਾ ਸਮਝ ਬਾਲਕ, ਗੁਰੂ ਦੀ ਮੱਤ ਨੂੰ ਲੈਣਾ ਕਰ। ਤੇ ਜੇਕਰ ਗੁਰੂ ਦੀ ਮੱਤ ਨੂੰ ਗ੍ਰਹਿਣ ਨਹੀਂ ਕਰਦਾ, ਸਤਿਗੁਰੂ ਜੀ ਕਹਿੰਦੇ ਭਗਤ ਬਿਨਾ ਬਹੁਤ ਡੁੱਬੇ ਸਿਆਣੇ। ਪਰਮਾਤਮਾ ਦੀ ਭਗਤੀ ਤੋਂ ਬਿਨਾਂ ਤੇ ਭਾਈ ਆਪਣੇ ਆਪ ਨੂੰ ਵੱਡੇ ਸਿਆਣੇ ਕਹਾਉਣ ਵਾਲੇ ਡੁੱਬ ਗਏ। ਪਰ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਲਈ ਨਾ, ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਜਿਹੜਾ ਹੈ ਸਦਾ ਹੀ ਸੁੱਖ ਦੇਣ ਵਾਲਾ ਹੈ। ਤੇ ਇਹ ਉਹਨਾਂ ਨੂੰ ਪ੍ਰਾਪਤ ਹੁੰਦਾ ਜਿਹੜੇ ਗੁਰੂ ਦੀ ਮੱਤ ਲੈ ਕੇ ਮਨ ਦੇ ਵਿੱਚ ਵਸਾਉਣ ਦਾ ਯਤਨ ਕਰਦੇ ਨੇ। ਰਹਾਉ ਨਾ ਹਉ ਮੇਰਾ ਹਉ ਕਿਸ ਕੇਰਾ, ਸਾਚਾ ਠਾਕੁਰ ਤ੍ਰਿਭੁਵਨ ਮੇਰਾ। ਸਤਿਗੁਰੂ ਜੀ ਕਹਿੰਦੇ ਨਾ ਕੋ ਮੇਰਾ, ਹੁਣ ਸੰਸਾਰ ਵਿੱਚ ਕੋਈ ਕਿਸੇ ਦਾ ਨਹੀਂ ਹੈ। ਸਤਿਗੁਰੂ ਜੀ ਦੀ ਬਾਣੀ ਨੇ ਸਾਨੂੰ ਇਹੀ ਚੀਜ਼ਾਂ ਸਮਝਾਈਆਂ ਨੇ। ਸੰਸਾਰ ਵਿੱਚ ਆਇਆ ਵੀ ਤੂੰ ਇਕੱਲਾ ਹੈ ਤੇ ਜਾਣਾ ਵੀ ਸੱਜਣਾ ਇਕੱਲਾ ਹੀ ਹੈ। ਨਾ ਤੇਰੇ ਕੋਈ ਨਾਲ ਆਇਆ ਤੇ ਨਾ ਹੀ ਤੂੰ ਕਿਸੇ ਨੂੰ ਨਾਲ ਲੈ ਕੇ ਜਾਣਾ। ਮਾਂ ਬਾਪ ਤੈਨੂੰ ਇੱਥੇ ਸੰਸਾਰ ਦੇ ਵਿੱਚ ਮਿਲੇ ਨੇ, ਭੈਣ ਭਰਾ ਜਿੰਨੇ ਰਿਸ਼ਤੇਦਾਰ ਤੇਰੇ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਮਿਲੇ ਨੇ, ਤੇ ਇਸ ਸੰਸਾਰ ਵਿੱਚ ਤੇਰੇ ਸੰਸਾਰ ਦੇ ਸਾਥੀ ਨੇ ਸੰਸਾਰ ਦੇ ਵਿੱਚ ਹੀ ਛੁੱਟ ਜਾਣਾ ਹੈ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ। ਪਰਮਾਤਮਾ ਹੀ ਇੱਕ ਸਹਾਈ ਹੈ। ਤੇ ਸਤਿਗੁਰੂ ਜੀ ਦੀ ਬਾਣੀ ਨੇ ਕਈ ਜਗ੍ਹਾ ਸਾਨੂੰ ਸਮਝਾਇਆ। ਸਤਿਗੁਰੂ ਜੀ ਕਹਿੰਦੇ ਭਾਈ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਤਿਗੁਰੂ ਜੀ ਕਹਿੰਦੇ ਭਾਈ ਇਹ ਪਰਮਾਤਮਾ ਦੀ ਘਰ ਦੀ ਇਹ ਦਾਤ ਹੈ ਜਿਨ੍ਹਾਂ ਨੂੰ ਸਮਝ ਆ ਗਈ। ਸਤਿਗੁਰੂ ਜੀ ਕਹਿੰਦੇ ਨਾ ਕੋ ਮੇਰਾ ਹਉ ਕਿਸ ਕੇਰਾ, ਤੇ ਮੈਂ ਵੀ ਕਿਸੇ ਦਾ ਨਹੀਂ, ਨਾ ਹੀ ਮੇਰਾ ਇੱਥੇ ਸੰਸਾਰ ਵਿੱਚ ਕੋਈ ਹੈ, ਤੇ ਸਤਿਗੁਰੂ ਜੀ ਕਹਿੰਦੇ ਨਾ ਹੀ ਮੈਂ ਕਿਸੇ ਦਾ ਹਾਂ। ਸਾਚਾ ਹੁਕਮ ਪਛਾਣੈ ਸਾਚਾ ਠਾਕੁਰ ਤ੍ਰਿਭਵਨ ਮੇਰਾ। ਉਹ ਕੇਵਲ ਤੇ ਕੇਵਲ ਜਿਹੜਾ ਸੱਚਾ ਠਾਕੁਰ, ਸੱਚਾ ਮਾਲਕ ਹੈ, ਜਿਹੜਾ ਤਿੰਨਾਂ ਭਵਨਾਂ ਦਾ ਮਾਲਕ ਹੈ, ਸਤਿਗੁਰੂ ਜੀ ਕਹਿੰਦੇ ਉਹੀ ਇੱਕ ਮੇਰੀ ਜਿੰਦ ਦਾ ਆਸਰਾ ਹੈ। ਅਸਲ ਦੇ ਵਿੱਚ ਗੁਰਬਾਣੀ ਨੇ ਸਾਨੂੰ ਸਮਝਾਇਆ, ਸਤਿਗੁਰੂ ਜੀ ਕਹਿੰਦੇ ਤੇਰਾ ਮਿੱਤਰ ਕੌਣ ਹੈ? ਹੁਣ ਮਾਂ ਬਾਪ ਵੀ ਪਰਮਾਤਮਾ ਹੈ, ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਸਤਿਗੁਰੂ ਜੀ ਕਹਿੰਦੇ ਸਾਰੇ ਹੀ ਰਿਸ਼ਤੇਦਾਰ ਕੇਵਲ ਤੇ ਕੇਵਲ ਉਹ ਪਰਮਾਤਮਾ ਹੈ। ਤੇ ਸਾਡਾ ਬਚਪਨ ਦਾ ਸਾਥੀ ਵੀ ਪਰਮਾਤਮਾ ਹੈ। ਸਤਿਗੁਰੂ ਜੀ ਕਹਿੰਦੇ ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਉਹ ਪਰਮਾਤਮਾ ਸਾਡਾ ਬਚਪਨ ਦਾ ਸਾਥੀ ਹੈ। ਤੇ ਇੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਇਹੀ ਚੀਜ਼ ਸਮਝਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਸਾਚਾ ਠਾਕੁਰ ਤ੍ਰਿਭਵਨ ਮੇਰਾ, ਜਿਹੜਾ ਸੱਚਾ ਠਾਕੁਰ ਮਾਲਕ ਹੈ, ਤਿੰਨਾਂ ਭਵਨਾਂ ਦਾ ਮਾਲਕ ਹੈ, ਉਹੀ ਮੇਰਾ ਇੱਕ ਰਾਖਾ ਹੈ, ਉਹੀ ਮੇਰਾ ਹੈ। ਹਉਮੈ ਕਰ ਕਰ ਜਾਏ ਘਨੇਰੀ, ਕਰ ਔਗਣ ਪਛੋਤਾਵਣਿਆ। ਸਤਿਗੁਰੂ ਜੀ ਕਹਿੰਦੇ ਹਉਮੈ ਕਰ ਕਰਕੇ ਪਤਾ ਨਹੀਂ ਕਿੰਨੀ ਕੁ ਦੁਨੀਆ ਜਿਹੜੀ ਇੱਥੋਂ ਚਲੀ ਗਈ, ਹੰਕਾਰ ਦੇ ਵਿੱਚ ਪਤਾ ਨਹੀਂ ਕਿੰਨੀ ਕਿੰਨੀ ਕੁ ਦੁਨੀਆ ਇੱਥੋਂ ਚਲੀ ਗਈ। ਦੁਰਯੋਧਨ ਵਰਗਿਆਂ ਨੇ ਹੰਕਾਰ ਕੀਤਾ। ਸਾਧ ਸੰਗਤ ਜੀ, ਮਹਾਭਾਰਤ ਦਾ ਐਡਾ ਵੱਡਾ ਯੁੱਧ ਹੋਇਆ, ਇੱਕ ਸਿਰਫ ਹੰਕਾਰ ਹੀ ਨਹੀਂ ਛੱਡਿਆ ਸੀ ਦੁਰਯੋਧਨ ਨੇ। ਕ੍ਰਿਸ਼ਨ ਭਗਵਾਨ ਨੇ ਇਹ ਗੱਲ ਕਹੀ ਸੀ ਕਿ ਪੰਜ ਪਿੰਡ ਕੇਵਲ ਦੇ ਦੇ ਪਾਂਡਵਾਂ ਨੂੰ, ਪੰਜ ਪਿੰਡ ਦੇ ਦੇ ਇਹਨਾਂ ਨੂੰ ਸਿਰਫ ਰਹਿਣ ਬਸੇਰਾ ਕਰਨ ਵਾਸਤੇ। ਤੇ ਉਹਦਾ ਹੰਕਾਰ ਜਿਹੜਾ ਸੀ, ਕਹਿਣ ਲੱਗਾ ਮੈਂ ਇੱਕ ਸੂਈ ਦੇ ਨੱਕੇ ਦੀ ਥਾਂ ਵੀ ਨਹੀਂ ਦੇਣੀ। ਉਹ ਇੰਨਾ ਕੀਤਾ ਹੰਕਾਰ ਸਾਧ ਸੰਗਤ ਜੀ, ਜਿੰਨਾ ਵੀ ਕੁਝ ਬਣਾਇਆ ਸੀ ਉਹ ਸਾਰਾ ਉਹਦੇ ਹੰਕਾਰ ਨੇ ਖਤਮ ਕਰ ਦਿੱਤਾ। ਤੇ ਇੱਥੇ ਸਤਿਗੁਰੂ ਜੀ ਕਹਿੰਦੇ ਹਉਮੈ ਕਰ ਕਰ ਜਾਏ ਘਨੇਰੀ, ਪਤਾ ਨਹੀਂ ਕਿੱਡੇ ਕਿੱਡੇ ਵੱਡੇ ਵੱਡੇ ਦੁਨੀਆ ਤੇ ਆਏ, ਹਉਮੈ ਦੇ ਵਿੱਚ ਕਰ ਕਰਕੇ ਹਉਮੈ ਦੇ ਵਿੱਚ ਹੀ ਇਹ ਸੰਸਾਰ ਤੋਂ ਚਲੇ ਗਏ। ਪਰ ਜਦੋਂ ਗਏ ਉਹਨਾਂ ਨੂੰ ਚੇਤੇ ਆ ਗਿਆ। ਸਤਿਗੁਰੂ ਜੀ ਕਹਿੰਦੇ ਕਰ ਔਗਣ ਪਛੋਤਾਵਣਿਆ, ਫਿਰ ਬਾਅਦ ਦੇ ਵਿੱਚ ਬੰਦਾ ਔਗਣ ਕਰਕੇ ਪਛਤਾਉਂਦਾ ਹੈ ਕਿ ਇਹ ਜਿਹੜਾ ਕੰਮ ਮੈਂ ਕੀਤਾ ਇਹ ਮਾੜਾ ਹੈ। ਕਿਉਂਕਿ ਜਦੋਂ ਜਮਾਂ ਦਾ ਸੰਗਲ ਪੈਣਾ ਨਾ, ਸਤਿਗੁਰੂ ਜੀ ਕਹਿੰਦੇ ਉਦੋਂ ਫਿਰ ਉਹ ਜਿਹੜੇ ਪ੍ਰਮਾਤਮਾ ਦੇ ਗੁਣ ਜਿਹੜੇ ਨੇ ਉਦੋਂ ਚੇਤੇ ਆਉਂਦੇ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਔਗਣ ਕਰ ਕਰਕੇ ਫਿਰ ਬੰਦਾ ਬਾਅਦ ਦੇ ਵਿੱਚ ਪਛਤਾਉਂਦਾ ਹੈ ਕਿ ਇਹ ਸੰਸਾਰ ਦੇ ਵਿੱਚ ਹਉਮੈ ਇਕੱਠੀ ਕੀਤੀ। ਹੁਕਮ ਪਛਾਣੈ ਸੋ ਹਰ ਗੁਣ ਬਖਾਣੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਹੁਕਮ ਨੂੰ ਪਛਾਣ ਲਿਆ, ਹੁਕਮ ਪਛਾਣੈ ਸੋ ਹਰ ਗੁਣ ਜਾਣੈ। ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਦੇ ਗੁਣਾਂ ਨੂੰ ਵਿਖਾਉਂਦਾ ਹੈ, ਉਹ ਬਿਆਨ ਕਰਦਾ ਪ੍ਰਮਾਤਮਾ ਦੇ ਗੁਣਾਂ ਨੂੰ ਜਿਹੜੇ ਪ੍ਰਮਾਤਮਾ ਦੇ ਹੁਕਮ ਨੂੰ ਪਛਾਣ ਲੈਂਦੇ ਨੇ। ਗੁਰ ਕੈ ਸ਼ਬਦ ਨਾਮ ਨਿਸ਼ਾਨੈ, ਭਾਈ ਗੁਰੂ ਦਾ ਸ਼ਬਦ ਹੀ ਉਹਨਾਂ ਵਾਸਤੇ ਰਾਹ ਪੂੰਜੀ ਬਣ ਜਾਂਦਾ ਹੈ, ਗੁਰੂ ਦਾ ਨਾਮ ਹੀ ਉਹਨਾਂ ਵਾਸਤੇ ਅਸਲ ਨਿਸ਼ਾਨੀ ਬਣ ਜਾਂਦੀ ਹੈ। ਕਿਉਂਕਿ ਸਾਧ ਸੰਗਤ ਜੀ, ਜਿਵੇਂ ਕਿਸੇ ਥਾਂ ਤੇ ਜਾਣਾ ਹੋਵੇ ਨਾ, ਤੇ ਕੋਈ ਸਾਡੇ ਕੋਲ ਕੋਈ ਖਾਸ ਚੀਜ਼ ਹੋਵੇ ਜਿਹੜੀ ਰਸਤੇ ਵਿੱਚ ਸਾਡੀ ਮਦਦਗਾਰ ਬਣਦੀ ਹੈ, ਜਿਹਨੂੰ ਕਹਿੰਦੇ ਨਿਸ਼ਾਨੀ ਹੋਵੇ ਕੋਲ ਨਾ। ਹੁਣ ਬਾਹਰ ਦੇ ਮੁਲਕ ਜਾਣਾ ਤੇ ਇੱਕ ਪਾਸਪੋਰਟ ਦੇ ਉੱਤੇ ਜਦੋਂ ਵੀਜ਼ਾ ਲੱਗਾ ਹੁੰਦਾ ਨਾ, ਉਹ ਵੀਜ਼ਾ ਹੀ ਸਾਨੂੰ ਅੱਗੇ ਲਈ ਜਾਂਦਾ ਹੈ, ਕਿਉਂਕਿ ਉਹ ਨਿਸ਼ਾਨੀ ਮਿਲ ਗਈ ਹੈ। ਤੇ ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਜਿਵੇਂ ਤੂੰ ਪਰਮਾਤਮਾ ਦੇ ਘਰ ਦੇ ਵਿੱਚ ਜਾਣਾ ਹੈ ਤੇ ਤੈਨੂੰ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੀ ਨਿਸ਼ਾਨ ਹੈ ਤੇਰੇ ਕੋਲ। ਤੇ ਜਦੋਂ ਨਾਮ ਜਪ ਕੇ ਇਹ ਨਿਸ਼ਾਨੀ ਤੇਰੇ ਕੋਲ ਹੋਈ ਨਾ, ਤੇ ਸਤਿਗੁਰੂ ਜੀ ਕਹਿੰਦੇ ਗੁਰ ਕੈ ਸ਼ਬਦ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਜਪਿਆ, ਨਾਮ ਨਿਸ਼ਾਨ ਹੈ ਭਾਈ, ਉਹ ਪਰਮਾਤਮਾ ਦੇ ਸੱਚੇ ਘਰ ਦੇ ਵਿੱਚ ਜਾਣ ਵਾਸਤੇ ਨਿਸ਼ਾਨੀ ਪ੍ਰਮਾਣ ਹੋ ਜਾਂਦੇ ਨੇ। ਸਭਨਾ ਕਾ ਦਰ ਲੇਖਾ ਸੱਚੈ, ਛੂਟਤ ਨਾਮ ਛੂਟਸ ਨਾਮ ਸੁਹਾਵਣਿਆ। ਸਤਿਗੁਰੂ ਜੀ ਕਹਿੰਦੇ ਭਾਈ ਲੇਖਾ ਸਾਰਿਆਂ ਦਾ ਹੀ ਹੋਣਾ ਹੈ। ਸਭਨਾ ਕਾ ਦਰ ਲੇਖਾ ਸੱਚ ਹੈ। ਸਤਿਗੁਰੂ ਜੀ ਕਹਿੰਦੇ ਸੱਚੇ ਘਰ ਦੇ ਵਿੱਚ ਭਾਈ ਲੇਖਾ ਸਾਰਿਆਂ ਦਾ ਹੀ ਹੋਣਾ, ਜੋ ਜਿਹੋ ਜਿਹਾ ਕਰਮ ਕਰ ਰਹੇ ਆ ਉਹੋ ਜਿਹੇ ਲੇਖੇ ਦੇਣੇ ਪੈਣੇ ਨੇ। ਤੇ ਸਤਿਗੁਰੂ ਜੀ ਕਹਿੰਦੇ ਛੂਟਸ ਨਾਮ ਸੁਹਾਵਣੇ, ਛੁੱਟਣਾ ਕੇਵਲ ਤੇ ਕੇਵਲ ਉਹਨਾਂ ਨੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਜਪਿਆ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ ਨਾ ਉਹਨਾਂ ਨੂੰ ਸਮਝ ਆ ਗਈ ਦੂਰ ਰਹੀ ਸਭ ਜਮ ਕੀ ਵਾਟ। ਉਹਨਾਂ ਨੂੰ ਸਮਝ ਆ ਜਾਂਦੀ ਕਿ ਹੁਣ ਜਮਾਂ ਦੀ ਵਾਟ, ਜਮਾਂ ਦੇ ਰਾਹ ਸਾਨੂੰ ਨਹੀਂ ਪੈਣਾ ਪੈਣਾ, ਕਿਉਂਕਿ ਉਹਨਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਜਪ ਲਿਆ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਛੂਟਸ ਨਾਮ ਸੁਹਾਵਣੇ, ਮਨਮੁਖ ਭੂਲਾ ਠੌਰ ਨਾ ਪਾਏ। ਭਾਈ ਜਿਹੜਾ ਮਨ ਦੇ ਪਿੱਛੇ ਤੁਰਦਾ ਹੈ, ਜਿਹੜਾ ਆਪਣੇ ਮਨ ਦੀਆਂ ਮਰਜ਼ੀਆਂ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਮਨਮੁਖ ਭੂਲਾ ਠੌਰ ਨਾ ਪਾਏ, ਭਾਈ ਉਹਨੂੰ ਕਿਤੇ ਵੀ ਥਾਂ ਨਹੀਂ ਮਿਲਦੀ। ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਨਾ ਦੁਨੀਆ ਦੇ ਵਿੱਚ ਥਾਂ ਮਿਲੀ ਤੇ ਨਾ ਹੀ ਪਰਮਾਤਮਾ ਦੇ ਘਰ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਮਨ ਦੇ ਪਿੱਛੇ ਭੁੱਲਿਆ ਹੋਇਆ ਮਨੁੱਖ ਕਿਸੇ ਵੀ ਥਾਂ ਜਿਹੜਾ ਉਹਨੂੰ ਟਿਕਾਣਾ ਨਹੀਂ ਮਿਲਦਾ। ਜਮ ਦਰ ਬਾਧਾ ਚੋਟਾਂ ਖਾਏ। ਫਿਰ ਸਾਧ ਸੰਗਤ ਜੀ ਜਦੋਂ ਇੱਥੋਂ ਫਿਰ ਜਮਾਂ ਦੇ ਵੱਸ ਪੈਂਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਫਿਰ ਮੂੰਹ ਤੇ ਚੋਟਾਂ ਪੈਂਦੀਆਂ। ਹੁਣ ਕਈ ਵਾਰ ਕੀ ਹੁੰਦਾ ਸਾਧ ਸੰਗਤ ਜੀ, ਬੜੇ ਜਿਹੜੇ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਨੇ, ਕਹਿੰਦੇ ਭਾਈ ਕੋਈ ਜਮਾਂ ਦਾ ਰਾਹ ਨਹੀਂ ਅੱਗੇ ਦੇਖਣਾ ਪੈਂਦਾ। ਕਿਉਂ ਨਹੀਂ ਦੇਖਣਾ ਪੈਂਦਾ? ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਬਾਣੀ ਵਿੱਚ ਕਹਿ ਦਿੱਤਾ ਕਿ ਧਰਮ ਰਾਏ ਜਬ ਲੇਖਾ ਮੰਗੈ ਤਬ ਕੌਣ ਪਰਦਾ ਤੇਰਾ ਢਾਕੈ। ਸਤਿਗੁਰੂ ਜੀ ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ ਤਬ ਕਿਆ ਮੁਖ ਲੈ ਕੇ ਜਾਏਗਾ। ਜਦੋਂ ਰੱਬ ਨੇ ਕਹਿ ਦਿੱਤਾ, ਧੰਨ ਸ਼੍ਰੀ ਗੁਰੂ ਨਾਨਕ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਹਿ ਦਿੱਤਾ ਕਿ ਭਾਈ ਜਮਾਂ ਦਾ ਤੈਨੂੰ ਉੱਥੇ ਲੇਖਾ ਦੇਣਾ ਪੈਣਾ, ਜਮਾਂ ਨੂੰ ਜਿਹੜੇ ਤੂੰ ਕੰਮ ਕਰਦਾ ਪਿਆ। ਤੇ ਫਿਰ ਦੁਨੀਆ ਦੇ ਵਿੱਚ ਦੁਨੀਆ ਦੇ ਲੋਕਾਂ ਦੀ ਆਪਾਂ ਕਿਉਂ ਪਰਵਾਹ ਕਰੀਏ? ਸਤਿਗੁਰੂ ਜੀ ਕਹਿੰਦੇ ਫਿਰ ਨਾਮ ਨੂੰ ਜਪਣਾ ਸ਼ੁਰੂ ਕਰ ਦੇ। ਜਮ ਦਰ ਬੱਧਾ ਚੋਟਾਂ ਖਾਏ, ਜਿਹੜੇ ਪ੍ਰਮਾਤਮਾ ਦੇ ਨਾਮ ਤੋਂ ਭੁੱਲ ਜਾਂਦੇ ਨੇ ਭਾਈ ਜਮਾਂ ਦੀਆਂ ਚੋਟਾਂ ਸਹਿਣੀਆਂ ਪੈਂਦੀਆਂ ਨੇ। ਬਿਨ ਨਾਮੈ ਕੋ ਸੰਗ ਨਾ ਸਾਥੀ, ਮੁਖ ਤੇ ਨਾਮ ਧਿਆਵਣਿਆ। ਸਤਿਗੁਰੂ ਜੀ ਕਹਿੰਦੇ ਬਿਨ ਨਾਮੈ ਕੋ ਸੰਗ ਨਾ ਸਾਥੀ, ਨਾਮ ਤੋਂ ਬਿਨਾਂ ਕੋਈ ਤੇਰਾ ਸੰਗੀ ਨਹੀਂ, ਕੋਈ ਸਾਥੀ ਨਹੀਂ ਹੈ। ਜਿੰਨੇ ਮਰਜ਼ੀ ਦੁਨੀਆ ਤੇ ਮਿੱਤਰ ਬਣਾ ਲੈ। ਸਤਿਗੁਰੂ ਜੀ ਕਹਿੰਦੇ ਇਹ ਮਿੱਤਰ ਉਨੀ ਦੇਰ ਤੱਕ ਨੇ ਜਿੰਨੀ ਦੇਰ ਤੱਕ ਇਹਨਾਂ ਦਾ ਸਵਾਰਥ ਪੂਰਾ ਹੁੰਦਾ ਹੈ।
ਜਿੰਨੀ ਦੇਰ ਤੱਕ ਤੂੰ ਇਹਨਾਂ ਦੇ ਨਾਲ ਮਿਲਿਆ, ਇਹਨਾਂ ਦੇ ਸਵਾਰਥ ਪੂਰੇ ਕਰਦਾ ਪਿਆ। ਸਤਿਗੁਰੂ ਜੀ ਕਹਿੰਦੇ ਜਬ ਹੀ ਨਿਰਧਨ ਦੇਖਿਓ ਨਰ ਕੋ ਸੰਗ ਛਾੜ ਸਭ ਭਾਗੇ। ਜਦੋਂ ਦੇਖ ਲਿਆ ਨਾ ਇਹ ਮਨੁੱਖ ਦੇ ਕੋਲ ਕੋਈ ਵੀ ਪੈਸਾ ਕੁਛ ਨਹੀਂ ਹੈ, ਤੇ ਵੱਡੇ ਵੱਡੇ ਰਿਸ਼ਤੇਦਾਰ ਮੂੰਹ ਫੇਰ ਜਾਂਦੇ ਨੇ। ਰਿਸ਼ਤੇਦਾਰ ਮਿੱਤਰਾਂ ਦੀ ਤੇ ਗੱਲ ਛੱਡੀਏ ਸੀ, ਘਰ ਦੇ ਸਕੇ ਰਿਸ਼ਤੇਦਾਰ ਮੂੰਹ ਫੇਰ ਲੈਂਦੇ ਨੇ, ਮਾਂ ਬਾਪ ਵੀ ਇੱਥੋਂ ਤੱਕ ਮੂੰਹ ਫੇਰ ਲੈਂਦੇ ਨੇ ਜੇ ਬੱਚੇ ਕੋਲ ਮਾਇਆ ਨਾ ਹੋਵੇ। ਇਹ ਦੁਨੀਆ ਦੀ ਸੱਚਾਈ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਕੇਵਲ ਤੇ ਕੇਵਲ ਸਾਥੀ ਨਾਮ ਹੈ ਤੇਰਾ, ਬਿਨ ਨਾਮ ਹੈ ਕੋ ਸੰਗ ਨਾ ਸਾਥੀ, ਮੁਕਤੇ ਨਾਮ ਤੇ ਆਵਣਿਆ। ਮੁਕਤ ਕੇਵਲ ਤੇ ਕੇਵਲ ਰੱਬ ਦਾ ਨਾਮ ਜਪ ਕੇ ਹੋਣਾ। ਮੁਕਤੀ ਜਿਹੜੀ ਹੈ ਪ੍ਰਮਾਤਮਾ ਦੇ ਨਾਮ ਨੂੰ ਜਪ ਕੇ ਹੀ ਮਿਲਣੀ ਹੈ। ਸਾਕਤ ਕੂੜੇ ਸੱਚ ਨਾ ਭਾਵੈ। ਭਾਈ ਸਾਕਤ ਮਨੁੱਖ ਜਿਹੜੇ ਨੇ, ਝੂਠੇ ਮਨੁੱਖ ਨੇ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਜੇ ਬੰਦਾ ਕੋਈ ਸੱਚ ਬੋਲਣ ਦਾ ਯਤਨ ਕਰੇ, ਅੱਜ ਕੱਲ੍ਹ ਦੀ ਹੋਵੇ ਸਰਕਾਰਾਂ ਦੀ ਗੱਲ ਲਾ ਲਓ ਤੁਸੀਂ, ਦੁਨੀਆ ਦੀ ਕਿਸੇ ਵੀ ਖਿੱਤੇ ਦੀ ਗੱਲ ਲਾ ਲਓ, ਜਿਹੜਾ ਬੰਦਾ ਸੱਚ ਬੋਲੇਗਾ ਉਹ ਝੂਠ ਨੂੰ ਚੁਭੇਗਾ। ਇੱਥੇ ਇੱਕ ਗੁਰੂ ਕਾ ਪਿਆਰਾ ਅੰਮ੍ਰਿਤ ਦੀ ਦਾਤ ਦੇ ਕੇ ਦੁਨੀਆ ਵੱਲ, ਲੋਕਾਂ ਨੂੰ ਰੱਬ ਵੱਲ ਜੋੜ ਰਿਹਾ ਹੈ। ਭਾਈ ਅੰਮ੍ਰਿਤਪਾਲ ਦੀ ਗੱਲ ਕਰੀਏ ਆਪਾਂ, ਤੇ ਪਰ ਅੱਜ ਕੱਲ੍ਹ ਦੀਆਂ ਸਰਕਾਰਾਂ ਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਸੱਚ ਬੋਲਿਆ। ਸਤਿਗੁਰੂ ਜੀ ਦੀ ਬਾਣੀ ਦਾ ਵਚਨ ਆ ਗਿਆ, ਸਾਕਤ ਕੂੜੇ ਸੱਚ ਨਾ ਭਾਵੇ। ਸਾਕਤ ਬੰਦੇ ਨੂੰ ਸੱਚ ਚੰਗਾ ਲੱਗਣਾ ਹੀ ਨਹੀਂ ਹੈ। ਸੱਚ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ, ਤੇ ਜਿਹੜੇ ਝੂਠੇ ਨੇ ਸਾਧ ਸੰਗਤ ਜੀ ਪਤਾ ਨਹੀਂ ਕਿੰਨੇ ਵਾਰੀ ਪਰੋਲਾਂ ਤੇ ਆ ਗਏ। ਇੱਥੇ ਸਤਿਗੁਰੂ ਜੀ ਕਹਿੰਦੇ ਭਾਈ ਪਰ ਉਸ ਪਰਮਾਤਮਾ ਦੇ ਘਰ ਦੇ ਵਿੱਚ ਸੱਚ ਹੀ ਨਿਬੜ ਲੈਣਾ, ਉੱਥੇ ਸੱਚੋ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜ਼ਮਾਨੇ ਆ। ਸਤਿਗੁਰੂ ਜੀ ਕਹਿੰਦੇ ਉੱਥੇ ਸੱਚ ਦੀ ਗੱਲ ਹੋਣੀ ਹੈ। ਇਸ ਕਰਕੇ ਕੂੜਿਆਂ ਨੂੰ ਕਿਤੇ ਵੀ ਸੱਚ ਚੰਗਾ ਨਹੀਂ ਲੱਗਦਾ ਹੈ। ਦੁਬਿਧਾ ਬਾਧਾ ਆਵੈ ਜਾਏ। ਦੁਬਿਧਾ ਦੇ ਵਿੱਚ ਪਿਆ ਹੋਇਆ ਮਨੁੱਖ ਭਾਈ ਜੰਮਦਾ ਤੇ ਮਰਦਾ, ਮਰਦਾ ਜੰਮਦਾ, ਵਾਰ-ਵਾਰ ਜੰਮਣ ਮਰਨ ਦੇ ਗੇੜ 'ਚ ਪਿਆ ਰਹਿੰਦਾ ਹੈ। ਲਿਖਿਆ ਲੇਖ ਨਾ ਮੇਟੈ ਕੋਈ, ਗੁਰਮੁਖ ਮੁਕਤ ਕਰਾਵਣਿਆ। ਭਾਈ ਜਿਹੜਾ ਲੇਖ ਲਿਖਿਆ ਗਿਆ ਨਾ ਮੱਥੇ ਦਾ, ਸਤਿਗੁਰੂ ਜੀ ਕਹਿੰਦੇ ਇਹ ਨਹੀਂ ਮਿਟ ਸਕਦਾ। ਲਿਖਿਆ ਲੇਖ ਨਾ ਮੇਟੈ ਕੋਈ, ਪਰ ਜਿਹੜੇ ਗੁਰਮੁਖ ਨੇ ਪਰਮਾਤਮਾ ਦਾ ਨਾਮ ਜਪਦੇ ਨੇ, ਸਤਿਗੁਰੂ ਜੀ ਕਹਿੰਦੇ ਮੁਕਤ ਕਰਾਵਣਿਆ। ਭਾਈ ਉਹ ਪਰਮਾਤਮਾ ਦੇ ਨਾਮ ਨੂੰ ਜਪ ਕੇ ਮੁਕਤੀ ਦਾ ਰਾਹ ਪਾ ਲੈਂਦੇ। ਤੇ ਜਿਹੜਾ ਉਹਨਾਂ ਦੀ ਸੰਗਤ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਕੋਲ ਵੀ ਇਹ ਸਮਰੱਥਾ ਹੁੰਦੀ, ਉਹ ਵੀ ਬੰਦੇ ਦੇ ਲੇਖਾਂ ਨੂੰ ਬਦਲ ਦਿੰਦੇ। ਜੇ ਰੱਬ ਦਾ ਨਾਮ ਜਪਣ ਵਾਲਾ ਕੋਈ ਪਿਆਰਾ ਮਿਲ ਜਾਵੇ ਤੇ ਸਾਧ ਸੰਗਤ ਜੀ ਸੰਸਾਰ ਤੋਂ ਉਹ ਵੀ ਪਾਰ ਕਰ ਦਿੰਦਾ, ਕਿਉਂਕਿ ਉਹ ਆਪ ਜਪੈ ਅਵਰੈ ਨਾਮ ਜਪਾਵੈ ਤਾਂ ਦਰਗਾਹ ਪਤ ਸਿਉ ਜਾਏਗਾ। ਸਤਿਗੁਰੂ ਜੀ ਕਹਿੰਦੇ ਫਿਰ ਉਹ ਦਰਗਾਹ ਦੇ ਵਿੱਚ ਪਤ ਇੱਜ਼ਤ ਨਾਲ ਉਹ ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ। ਪਈਅੜੈ ਪਿਰ ਜਾਤੋ ਨਾਹੀ। ਸਤਿਗੁਰੂ ਜੀ ਕਹਿੰਦੇ ਪੇਕੇ ਘਰ ਦੇ ਵਿੱਚ ਰੱਬ ਦੇ ਨਾਮ ਨੂੰ ਜਪਿਆ ਹੀ ਨਹੀਂ ਹੈ। ਪਈਅੜੈ ਪਿਰ ਜਾਤੋ ਨਾਹੀ, ਝੂਠ ਵਿਛੁੰਨੀ ਰੋਵੈ ਧਾਈ। ਭਾਈ ਝੂਠ ਦੇ ਵਿੱਚ ਵਿਛੁੰਨੀ ਹੋਈ, ਰੱਬ ਤੋਂ ਵਿਛੜੀ ਹੋਈ, ਝੂਠ ਦੇ ਵਿੱਚ ਪੈ ਕੇ ਸਤਿਗੁਰੂ ਜੀ ਕਹਿੰਦੇ ਧਾਹਾਂ ਮਾਰ ਕੇ ਰੋਂਦੀ ਪਈ ਹੈ ਇਹ ਜੀਵ ਇਸਤਰੀ। ਅਵਗਣ ਮੁਠੀ ਮਹਿਲ ਨ ਪਾਏ, ਅਵਗਣ ਗੁਣ ਬਖਸ਼ਾਵਣਿਆ। ਸਤਿਗੁਰੂ ਜੀ ਕਹਿੰਦੇ ਔਗਣਾਂ ਦੇ ਵਿੱਚ ਮੁੱਠੀ ਹੋਈ ਮਹਿਲ ਨਾ ਪਾਏ, ਪ੍ਰਮਾਤਮਾ ਦਾ ਘਰ ਨਹੀਂ ਮਿਲਿਆ।
ਔਗਣ ਗੁਣ ਬਖਸ਼ਾਵਣੇ ਆ। ਸਤਿਗੁਰੂ ਜੀ ਕਹਿੰਦੇ ਇੰਨੇ ਔਗਣ ਕੀਤੇ ਤੇ ਗੁਣਾਂ ਨੂੰ ਸਤਿਗੁਰੂ ਜੀ ਕਹਿੰਦੇ ਉਹ ਗੁਣਾਂ ਹਾਰ ਜਿਹੜਾ ਪ੍ਰਮਾਤਮਾ ਉਹ ਬਖਸ਼ਣਹਾਰ ਹੈ। ਜੋ ਉਹਦੇ ਕੋਲ ਜਾ ਕੇ ਕਹਿ ਦਵੇਂਗਾ ਨਾ ਕਿ ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਇੱਕ ਵਾਰੀ ਕਹਿ ਦੇਗਾ ਅਸੀਂ ਔਗਣ ਭਰੇ ਆ ਤੇ ਗੁਰੂ ਰਾਮਦਾਸ ਮਹਾਰਾਜ ਤੈਨੂੰ ਬਖਸ਼ ਲਵੇਗਾ। ਤੇ ਸਤਿਗੁਰੂ ਅੱਗੇ ਸਮਝਾਉਂਦੇ ਨੇ, ਪਈਅੜੈ ਜਿਨ ਜਾਤਾ ਪਿਆਰਾ, ਜਿਨ੍ਹਾਂ ਨੇ ਪੇਕੇ ਘਰ ਦੇ ਵਿੱਚ ਪਿਆਰੇ ਨੂੰ ਜਾਤਾ, ਭਾਵ ਜਾਣ ਲਿਆ, ਜਿਹੜੀ ਸੰਗਤ ਵਿੱਚ ਬੈਠੇ ਹਾਂ ਅਸੀਂ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪਿਆਰੇ ਨੂੰ ਜਾਣ ਲਿਆ ਨਾ, ਗੁਰਮੁਖ ਬੁੱਝੈ ਤਤ ਵਿਚਾਰਾ, ਫਿਰ ਗੁਰਮੁਖਾਂ ਨੇ ਤਤ ਸਰੂਪ ਪਰਮਾਤਮਾ ਨੂੰ ਬੁੱਝ ਲਿਆ। ਆਵਣ ਜਾਣਾ ਠਾਕਰ ਹਾਏ, ਸੱਚੈ ਨਾਮ ਸਮਾਵਣਿਆ। ਉਹਨਾਂ ਦਾ ਆਉਣਾ ਜਾਣਾ ਭਾਈ ਕੋਈ ਰੋਕ ਲੱਗ ਗਈ, ਜੰਮਣ ਮਰਨ ਦਾ ਗੇੜ ਮਿਟ ਗਿਆ। ਸਤਿਗੁਰੂ ਜੀ ਕਹਿੰਦੇ ਆਵਣ ਜਾਣਾ ਠਾਕਰ ਹਾਏ, ਸੱਚੈ ਨਾਮ ਸੁਹਾਵਣਿਆ। ਉਹ ਕੇਵਲ ਤੇ ਕੇਵਲ ਪਰਮਾਤਮਾ ਦੇ ਸੱਚੇ ਨਾਮ ਦੇ ਵਿੱਚ ਹੀ ਸੋਭਾ ਪਾਉਂਦੇ ਨੇ, ਸਮਾ ਜਾਂਦੇ ਨੇ। ਗੁਰਮੁਖ ਬੁੱਝੈ ਅਕਥ ਕਹਾਵੈ, ਭਾਈ ਗੁਰਮੁਖ ਜਿਹੜੇ ਨੇ ਪਰਮਾਤਮਾ ਦੇ ਨਾਮ ਨੂੰ ਬੁੱਝਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਦੀ ਅਕਥ ਕਹਾਣੀ ਜਿਹੜਾ ਨਹੀਂ ਕਥਿਆ ਜਾਣ ਵਾਲਾ, ਉਹਨੂੰ ਕਹਾਉਂਦੇ, ਉਹਨੂੰ ਬਿਆਨ ਹੀ ਕਰਦੇ ਰਹਿੰਦੇ, ਉਹ ਪਰਮਾਤਮਾ ਦੇ ਗੁਣਾਂ ਨੂੰ ਹੀ ਗਾਉਂਦੇ ਰਹਿੰਦੇ ਨੇ। ਸਾਚੇ ਠਾਕੁਰ ਸਾਚੋ ਭਾਵੈ, ਸੱਚੇ ਠਾਕੁਰ ਨੂੰ ਭਾਈ ਸੱਚ ਹੀ ਚੰਗਾ ਲੱਗਦਾ। ਜਿਹੜੇ ਸੱਚ ਨਾਲ ਜੁੜ ਗਏ ਉਹ ਸੱਚੇ ਨੂੰ ਚੰਗੇ ਲੱਗਦੇ ਨੇ, ਉਹ ਸੱਚੇ ਪਰਮਾਤਮਾ ਨੂੰ ਭਾ ਜਾਂਦੇ ਨੇ। ਨਾਨਕ ਸੱਚ ਕਹੈ ਬੇਨੰਤੀ, ਸੱਚ ਮਿਲੈ ਗੁਣ ਗਾਵਣਿਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੇ ਵਾਸਤੇ ਬੇਨਤੀ ਕਰਦੇ ਪਏ ਸਾਧ ਸੰਗਤ ਜੀ, ਸਾਨੂੰ ਜਾਚ ਸਿਖਾ।